NTV Punjab Himachal Haryana ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਤੇ ਦਰਸ਼ਕੋ, ਅਸੀਂ ਤੁਹਾਨੂੰ ਅੱਗੇ ਵੀ ਕਿਸੇ ਨਾ ਕਿਸੇ ਅਜਿਹੀ ਜਗ੍ਹਾ ਤੇ ਲੈ ਕੇ ਜਾਂਦੇ ਹਾਂ ਜਿੱਥੇ ਸਾਡਾ ਸੱਭਿਆਚਾਰਕ ਸਾਂਭਿਆ ਹੁੰਦਾ, ਪੁਰਾਣੀ ਰਵਾਇਤਾਂ ਦੇ ਅਨੁਸਾਰ ਜਿੱਥੇ ਅਖਾੜੇ, ਕਬੱਡੀਆਂ, ਘੋਲ ਹੁੰਦੇ ਰਹਿੰਦੇ ਨੇ। ਤਾਂ ਅੱਜ ਬਾਬਾ ਜਾਗੋਆਣਾ ਜੀ ਦਾ ਮੇਲਾ ਪਹੁੰਚੇ ਹੋਏ ਆ। ਮਸ਼ਹੂਰ ਪੰਜਾਬੀ ਗਾਇਕ ਦਵਿੰਦਰ ਦਿਆਲਪੁਰੀ ਜੀ ਨੇ। ਦਿਆਲਪੁਰੀ ਸਾਹਿਬ, ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, NTV ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਦਲਵਿੰਦਰ ਦਿਆਲਪੁਰੀ ਵੱਲੋਂ ਦੋਨੋਂ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ। ਅੱਜ ਪੰਜਾਬ ਦੇ ਵਿੱਚ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਵਸਾਈ ਹੋਈ ਨਗਰੀ, ਜਿਹਦਾ ਨੀਂਹ ਪੱਥਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਰੱਖਿਆ ਹੋਇਆ, ਸਾਈਂ ਮੀਆਂ ਮੀਰ ਸਾਹਿਬ ਜੀ ਨੇ ਰੱਖਿਆ ਹੋਇਆ, ਔਰ ਉਹਦੇ ਵਿੱਚ ਪੈਂਦਾ ਇੱਕ ਬਹੁਤ ਵਧੀਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਬਾਈਪਾਸ ਤੇ ਪਿੰਡ ਹੈ ਮਾਹਲਾਂ। ਮਾਹਲਾਂ ਦੇ ਵਿੱਚ ਪੀਰ ਜਾਗੋਆਣਾ ਸਾਹਿਬ ਦੇ ਵਿੱਚ ਅੱਜ ਅਸੀਂ ਸੰਗਤਾਂ ਦੀ ਗਾ ਕੇ ਸੇਵਾ ਕੀਤੀ ਹੈ। ਕੋਈ ਲੰਗਰ ਨਾ ਕਰਦਾ, ਕੋਈ ਛਬੀਲ ਨਾ ਕਰਦਾ, ਕੋਈ ਜੋੜਿਆਂ ਨਾ ਕਰਦਾ ਤੇ ਕੋਈ ਦਹੀਂ ਭੱਲੇ ਲਾਉਂਦਾ, ਕੋਈ ਟਿੱਕੀਆਂ ਲਾਉਂਦਾ, ਪਰ ਸਾਨੂੰ ਮਾਲਕ ਨੇ ਅੱਜ ਗਾਉਣ ਦੀ ਸੇਵਾ ਦਿੱਤੀ ਹੋਈ ਹੈ। ਇੱਥੇ ਆਣ ਕੇ, ਮਾਝੇ 'ਚ ਆਣ ਕੇ ਬੜੀ ਖੁਸ਼ੀ ਹੋ ਰਹੀ ਹੈ।
ਦਿਆਲਪੁਰੀ ਸਾਹਿਬ, ਵੱਖ-ਵੱਖ ਜਗ੍ਹਾ ਤੇ ਪਹੁੰਚਦੇ ਰਹਿੰਦੇ ਹੋ, ਅੰਮ੍ਰਿਤਸਰ ਚ ਆ ਕੇ ਕਿਸ ਤਰ੍ਹਾਂ ਦਾ ਪਿਆਰ ਮਿਲਦਾ?
ਵਾਹ ਵਾਹ ਵਾਹ, ਲੈ ਲੈ, ਅੰਮ੍ਰਿਤਸਰ ਤੇ ਪਿਆਰ ਮਿਲਦਾ ਜੀ ਮਾਝੇ ਦਾ। ਮੈਂ ਖੁਦ ਮਾਝੇ ਦਾ ਜੀ। ਮੇਰੇ ਜਿਹੜੀ ਪਿਛੋਕੜ ਆ ਉਹ ਮੇਰਾ ਟਾਂਗਰੇ ਲਾਗੇ ਜੱਸੋ ਨੰਗਲ, ਭੋਰਸੀ, ਛੱਜਲ ਵੱਡੀ, ਇਹਨਾਂ ਪਿੰਡਾਂ ਦਾ ਮੇਰੇ ਪਿਤਾ ਜੀ ਦਾ। ਅਸੀਂ ਗਏ ਦੁਆਬੇ 'ਚ ਆ, ਪਰ ਇੱਥੇ ਅੰਮ੍ਰਿਤਸਰ ਵਿੱਚ ਆਣ ਕੇ ਬੜੀ ਖੁਸ਼ੀ ਹੁੰਦੀ ਹੈ। ਪਿਆਰ ਕਰਦੇ ਨੇ, ਮੁਹੱਬਤ ਕਰਦੇ ਨੇ, ਤੇ ਮੈਂ ਵੀ ਇਹਨਾਂ ਨੂੰ, ਮਝੇਲੀਆਂ ਨੂੰ ਬਹੁਤ ਪਿਆਰ ਕਰਦਾ।
ਜਦੋਂ ਤੁਹਾਡਾ ਪਿੱਛੇ ਜੇ ਗੀਤ ਮਸ਼ਹੂਰ ਹੋਇਆ ਸੀ, "ਹਨੇਰੀਆਂ ਲਿਆ ਦੂ ਬਿੱਲੋ ਹਨੇਰੀਆਂ", ਦੇਖਦੇ ਸੀ ਲੋਕ ਦਲਵਿੰਦਰ ਦਿਆਲਪੁਰੀ ਜੀ। ਦੋ ਲਾਈਨਾਂ ਜ਼ਰੂਰ ਸੁਣਨੀ ਚਾਹਾਂਗੇ।
ਓ ਮਿਰਜੇ ਦੇ ਵਾਂਗੂ ਮੈਂ ਨੀ ਸੌਣਾ ਜੰਡ ਥੱਲੇ, ਜੱਗੇ ਜੱਟ ਵਾਂਗੂ ਨੀ ਕਰਾਉਣੀ ਬੱਲੇ ਬੱਲੇ। ਮੇਰੇ ਨਾਲ ਜੇ ਕਰੇਂਗੀ ਹੇਰਾ ਫੇਰੀਆਂ, ਮੈਂ ਲਾਉਣੀਆਂ ਨੀ ਦੇਰੀਆਂ। ਨੇਰੀਆਂ ਲਿਆ ਦੂੰ ਬਿੱਲੋ ਨੇਰੀਆਂ, ਨੇਰੀਆਂ ਲਿਆ ਦੂੰ ਬਿੱਲੋ ਨੇਰੀਆਂ। ਨੇਰੀਆਂ ਜ਼ਰੂਰ ਆਉਣੀਆਂ ਚਾਹੀਦੀਆਂ, ਠੰਡੀ ਠੰਡੀਆਂ ਹਵਾਵਾਂ ਦੀਆਂ। ਉਹ ਮੇਰੀ ਇਹ ਬੇਨਤੀ ਹੈ ਤੁਹਾਡੇ NTV ਦੇ ਰਾਹੀਂ ਕਿ ਜਿੰਨੇ ਵੀ ਤੁਸੀਂ ਸਰੋਤੇ ਦੇਖ ਰਹੇ ਹੋ, ਪਿੰਡਾਂ ਦੇ ਵਿੱਚ ਜਿਹੜੀਆਂ ਪੰਚਾਇਤੀ ਜ਼ਮੀਨਾਂ ਨੇ, ਸੜਕਾਂ ਦੇ ਜਿਹੜੇ ਕਿਨਾਰੇ ਤੇ ਥਾਂ ਵਿਹਲਾ ਪਿਆ ਆ, ਸ਼ਮਸ਼ਾਨ ਘਾਟ ਦੇ ਵਿੱਚ, ਪੰਚਾਇਤੀ ਘਰ ਦੇ ਵਿੱਚ ਇੱਕ ਜ਼ਰੂਰ ਬੂਟਾ ਲਾਇਆ ਜਾਵੇ। ਉਹ ਵੱਡਾ ਹੋ ਕੇ ਜਿੱਦਾਂ ਦਰਖਤ ਬਣਿਆ ਤੇ ਉਹਦੇ ਆਪਾਂ ਫਲ ਖਾਈਏ, ਅੰਬ ਖਾਈਏ, ਜਾਮਣਾ ਖਾਈਏ, ਅਮਰੂਦ ਖਾਈਏ ਤੇ ਪਪੀਤੇ ਖਾਈਏ ਤੇ ਨਾਲ ਉਹਦਾ ਆਪਾਂ ਛਾਂ ਮਾਣੀਏ ਤੇ ਨਾਲੇ ਉਹਦੀ ਆਪਾਂ ਆਕਸੀਜਨ ਲਈਏ। ਜਿਹੜੀ ਆਕਸੀਜਨ ਹੈ ਉਹ ਆ ਕੁਦਰਤੀ ਤੌਰ ਤੇ ਮਿਲੇ ਆਪਾਂ ਨੂੰ ਤੇ ਆਕਸੀਜਨ ਦਾ ਸਿਲੰਡਰ ਨਾ ਲਾਣਾ ਪਵੇ। ਤੇ ਨਾਲੇ ਇਹ ਵੀ ਗੱਲ ਹੈ ਕਿ ਐਤਕੀ 2024 ਦੇ ਵਿੱਚ ਗਰਮੀ ਬਹੁਤ ਪਈ ਆ, 25-26 ਦੇ ਵਿੱਚ ਜਦੋਂ ਬੂਟਾ ਤੁਹਾਡੇ ਰਾਹੀਂ ਲੱਗ ਗਿਆ, NTV ਦੀ ਜਿਹੜੀ ਮੁਹਿੰਮ ਹੈ ਇਹਦੇ ਰਾਹੀਂ ਚੱਲ ਗਿਆ, ਤੇ ਫਿਰ ਅਗਲੇ ਸਾਲ ਗਰਮੀ ਘਟ ਜਾਊਗੀ। ਤੇ ਆਗੇ ਆਗੇ ਦੇਖੋ ਹੋਤਾ ਹੈ ਕਿਆ।
ਦਿਆਲਪੁਰੀ ਸਾਹਿਬ, ਇੱਕ ਅੱਜ ਕੱਲ੍ਹ ਮਾਹੌਲ ਬਹੁਤ ਵਿਗੜਿਆ ਹੋਇਆ, ਨਸ਼ਿਆਂ ਵਾਲੇ ਪਾਸੇ ਨੂੰ ਰੁਝਾਨ ਵੱਧਦਾ ਜਾ ਰਿਹਾ। ਜਿਸ ਤਰ੍ਹਾਂ ਪਹਿਲਾਂ ਨੌਜਵਾਨ ਘੋਲ ਕਬੱਡੀਆਂ ਦੇ ਵਿੱਚ ਆਪਣਾ ਜ਼ੋਰ ਅਜ਼ਮਾਉਂਦੇ ਸੀ, ਤਾਂ ਅੱਜ ਟੀਕਿਆਂ ਦੇ ਉੱਤੇ ਅਜ਼ਮਾ ਰਹੇ ਨੇ। ਕੀ ਇਹ ਸੰਦੇਸ਼ ਦੇਣਾ ਚਾਹੋਗੇ? ਕਿਉਂਕਿ ਤੁਸੀਂ ਇੱਕ ਸੈਲੀਬ੍ਰਿਟੀ ਹੋ, ਪਿਨ ਪੁਆਇੰਟ ਹੁੰਦੇ ਨੇ ਸੈਲੀਬ੍ਰਿਟੀ ਨੌਜਵਾਨੀ ਦੇ।
ਪੰਜਾਬ ਤਾਂ ਬਸ ਨਾਂ ਦਾ ਪੰਜਾਬ ਰਹਿ ਗਿਆ। ਸੋਨੇ ਦੀ ਚਿੜੀ ਸੀ, ਕਾਲਾ ਕਾਂ ਬਣ ਬਹਿ ਗਿਆ। ਹਾਏ ਲੱਗ ਗਈਆਂ ਨਜ਼ਰਾਂ ਖਿੜੇ ਹੋਏ ਗੁਲਾਬ ਨੂੰ। ਉਹ ਚਿੱਟੇ ਤੋਂ ਬਚਾਈਂ ਰੱਬਾ ਮੇਰੇ ਪੰਜਾਬ ਨੂੰ, ਚਿੱਟੇ ਤੋਂ ਬਚਾਈਂ, ਕਾਲੇ ਤੋਂ ਬਚਾਈਂ ਔਰ ਸਰਿੰਜਾਂ ਤੋਂ ਬਚਾਈਂ। ਪ੍ਰਮਾਤਮਾ ਅੱਗੇ ਅਰਦਾਸ ਬੇਨਤੀ, ਪ੍ਰਮਾਤਮਾ ਵੀ ਲੋਕਾਂ ਨੂੰ ਤੌਫੀਕ ਬਖਸ਼ੇ। ਸਰਕਾਰਾਂ ਬਹੁਤ ਜ਼ੋਰ ਲਾ ਰਹੀਆਂ, ਮੌਜੂਦਾ ਸਰਕਾਰ ਬੜੀ ਜ਼ੋਰ ਲਾ ਰਹੀ ਹੈ, ਪਰ ਬਹੁਤ ਔਖਾ ਹੈ ਤੇ ਪੁਰਾਣੀਆਂ ਸਰਕਾਰਾਂ ਨੇ ਵੀ ਬਹੁਤ ਜ਼ੋਰ ਲਾਇਆ। ਸਾਰਿਆਂ ਨੂੰ ਬੇਨਤੀ ਹੈ ਇਹ ਕਿ ਆਪਣੇ ਆਪਣੇ ਭਰਾਵਾਂ ਨੂੰ, ਭੈਣਾਂ ਆਪਣੇ ਭਰਾਵਾਂ ਨੂੰ ਰੱਖੜੀ ਵਾਲੇ ਦਿਨ ਇਹ ਮੈਸੇਜ, ਰੱਖੜੀ ਆਉਣ ਵਾਲੀ ਹੈ ਸਾਉਣ ਦੇ ਮਹੀਨੇ ਤੋਂ ਬਾਅਦ, ਇਹ ਮੈਸੇਜ ਦੇਣ ਕਿ ਵੀਰਾ ਚਿੱਟਾ ਨਹੀਂ ਪੀਣਾ, ਕਿਉਂਕਿ ਜਿਸ ਘਰ 'ਚ ਚਿੱਟਾ ਵੜ ਜਾਂਦਾ ਉਸ ਘਰ ਵਿੱਚ ਚਿੱਟੇ ਖੱਪਣ ਦੇ ਵਿੱਚ ਲਾਸ਼ ਨਿਕਲਦੀ ਬਾਹਰ। ਚਿੱਟੇ ਤੋਂ ਬਚੋ।
ਅਸੀਂ ਤੁਹਾਨੂੰ ਦੱਸ ਦਈਏ, ਦਵਿੰਦਰ ਦਿਆਲਪੁਰੀ ਜੀ ਦੇ ਨਾਲ ਗੱਲਬਾਤ ਕੀਤੀ ਗਈ ਹੈ। ਇੱਕ ਮੈਸੇਜ ਜਿਹੜਾ ਹਰ ਵਾਰ ਹਰ ਉਸ ਸਿਆਣੇ ਬੰਦੇ ਦੇ ਵੱਲੋਂ ਦਿੱਤਾ ਜਾਂਦਾ ਜੋ ਪੰਜਾਬ ਦੇ ਲਈ ਚਿੰਤਤ ਆ, ਤਾਂ ਉਹੀ ਸੰਦੇਸ਼ ਇਹਨਾਂ ਦੇ ਵੱਲੋਂ ਵੀ ਦਿੱਤਾ ਗਿਆ। ਜੋ ਪਹਿਲਾ ਸੰਦੇਸ਼ ਆ ਪੰਜਾਬ ਨੂੰ ਹਰਿਆ ਭਰਿਆ ਕਰਨ ਦਾ, ਹਰੇ ਭਰੇ ਤਾਂ ਹੀ ਹੋਣਗੇ ਅਗਰ ਤੁਸੀਂ ਰੁੱਖ ਲਾਓਗੇ। ਜਿੱਦਾਂ ਇਹਨਾਂ ਇੱਕ ਗਾਣੇ ਦੇ ਵਿੱਚ ਮੈਸੇਜ ਦਿੱਤਾ ਸੀ ਕਿ ਰੁੱਖ ਲਾ ਲਓ ਲੇਕਿਨ ਉਹਦੀਆਂ ਜੜ੍ਹਾਂ ਨੂੰ ਨਾ ਵੱਢੋ।
ਹਾਂ,
ਉਹ ਤੁਸੀਂ ਮੈਸੇਜ ਨੂੰ ਆਪਣੇ ਦਿਮਾਗ ਦੇ ਵਿੱਚ ਅਸੈਪਟ ਕਰ ਲਓ ਕਿ ਵਾਕਈ ਰੁੱਖ ਲਾਉਣੇ ਆ, ਜੜ੍ਹਾਂ ਨਹੀਂ ਵੱਢਣੀਆਂ। ਨੌਜਵਾਨ ਉਹ ਇਹਨਾਂ ਦੇ ਮੈਸੇਜ ਨੂੰ ਅਸੈਪਟ ਕਰ ਲਓ ਕਿ ਆਪਾਂ ਫੇਰ ਘੋਲ ਕਬੱਡੀਆਂ ਮੈਦਾਨਾਂ ਦੇ ਵਿੱਚ ਉਤਰਨਾ, ਨਾ ਕਿ ਟੀਕੇ ਸਰਿੰਜਾਂ ਲੈ ਕੇ ਖੋਲਿਆਂ ਦੇ ਵਿੱਚ ਜਾਂ ਕਿਤੇ ਉਜਾੜਾਂ ਦੇ ਵਿੱਚ ਟੀਕੇ ਲਾ ਕੇ ਮਰਨਾ। ਤਾਂ ਇਸੇ ਤਰ੍ਹਾਂ ਫੇਰ ਤੁਹਾਨੂੰ ਕਿਸੇ ਨਵੀਂ ਖਬਰ ਦੇ ਨਾਲ ਜੋੜਾਂਗੇ। ਤਦ ਤੱਕ ਲਈ ਦੇਖਦੇ ਰਹੋ NTV Punjab Himachal Haryana.